ਸੂਬੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਅਤੇ ਤੰਦਰੁਸਤ ਰੱਖਣ ਲਈ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਖੇਡਾਂ ਵਤਨ ਪੰਜਾਬ ਦੀਆਂ, ਜਿਸ ਨੂੰ ਲੈ ਕੇ ਇੱਕ ਮਿਸਾਲ ਜ਼ਿਲ੍ਹਾ ਰੋਪੜ ਤੋਂ ਕੁਰਾਲੀ ਵਿਖੇ ਪੁੱਜੀ, ਜਿਸ ਦੀ ਅਗਵਾਈ ਉੱਘੇ ਖਿਡਾਰੀ ਕਰ ਰਹੇ ਸਨ। ਮਿਸਾਲ ਨੂੰ ਖਰੜ ਦੇ ਐਸਡੀਐਮ ਵੱਲੋਂ ਰਿਸੀਵ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਰਾਲੀ 'ਚ ਕਿਸ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਹਨ, ਕੀ ਕਹਿ ਰਹੇ ਨੇ ਐਸਡੀਐਮ ਅਤੇ ਖਿਡਾਰੀ।
ਦੇ ਤਹਿਤ ਜਿਹੜੀ ਮਿਸਾਲ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੀ ਹੈ, ਉਹਦੇ ਲਈ ਅੱਜ ਇਹਦਾ ਸਵਾਗਤ ਕੁਰਾਲੀ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸਰ ਆਪਣੇ ਐਸਡੀਐਮ ਸਰ ਮਤਲਬ ਕਿ ਮੁੱਖ ਮਹਿਮਾਨ ਦੇ ਵਜੋਂ ਇਹਨਾਂ ਨੇ ਅੱਜ ਆਪਣੇ ਪੁੱਜੇ ਨੇ ਇੱਥੇ। ਤੇ ਇਹਦੇ ਲਈ ਸਾਰੇ ਬੱਚਿਆਂ ਦੇ ਲਈ ਉਰੇ ਫ- ਅ, ਉਹਨਾਂ ਦਾ ਪ੍ਰਬੰਧ ਨਾਸ਼ਤੇ ਦਾ ਤੇ ਹੋਰ ਵੀ ਜਿੰਨੇ ਵੀ ਇੱਥੇ ਦੇ ਆਪਣੇ ਹੋਰ ਟੀਚਰ ਸਾਹਿਬਾਨ ਆਏ ਹੋਏ ਸੀ, ਆਪਣੇ ਕੋਚ ਸਾਹਿਬ ਆਏ ਹੋਏ ਸੀ, ਉਹਨਾਂ ਦਾ ਸਾਰਾ ਨਾਸ਼ਤਾ ਪ੍ਰਬੰਧ ਇੱਥੇ ਕੀਤਾ ਗਿਆ।
ਕਿੰਨਾ ਕੁ ਫਾਇਦਾ ਹੁੰਦਾ ਅਜਿਹੇ ਟੂਰਨਾਮੈਂਟਾਂ ਦਾ ਜੀ?
ਬਹੁਤ ਵੱਡੀ ਇਹਦੇ ਵਿੱਚ ਦੇਖੋ, ਜਿਹੜਾ ਵੀ ਬੱਚਾ ਗਰਾਊਂਡ ਦੇ ਨਾਲ ਜੁੜੇਗਾ, ਗਰਾਊਂਡ ਦੇ ਵਿੱਚ ਜਾ ਕੇ ਖੇਲੇਗਾ, ਚਾਹੇ ਉਹ ਜਿੱਤੇਗਾ ਚਾਹੇ ਹਾਰੇਗਾ, ਉਹਨੂੰ ਇੱਕ ਨਵੀਂ ਪ੍ਰੇਰਣਾ ਮਿਲੇਗੀ ਉਹਨੂੰ। ਜੇ ਉਹ ਜਿੱਤ ਰਿਹਾ ਹੈ ਤਾਂ ਉਹਨੂੰ ਉਹਨੂੰ ਉਹ- ਉਹਨੂੰ ਹੋਰ ਮਜ਼ਬੂਤੀ ਮਿਲੇਗੀ। ਜੇ ਉਹ ਬੱਚਾ ਹਾਰ ਰਿਹਾ ਹੈ ਤਾਂ ਉਹਨੂੰ ਥੋੜ੍ਹੀ ਹੋਰ ਮਿਹਨਤ ਕਰਨ ਦੀ ਲੋੜ ਹੈ, ਤਾਂ ਬੱਚਾ ਹੋਰ ਮਿਹਨਤ ਕਰੇਗਾ।
ਸ਼ੁਰੂਆਤ ਕੀਤੀ ਗਈ ਸੀ। ਸਾਰੇ ਪੰਜਾਬ ਦੇ ਵਿੱਚ ਜਿਹੜੇ ਬਲਾਕ ਲੈਵਲ ਤੇ ਖੇਡਾਂ ਜਿਹੜੀਆਂ ਕਰਵਾਈਆਂ ਗਈਆਂ ਸੀ, ਉਸੇ ਤਰ੍ਹਾਂ ਉਸੇ ਲੜੀ ਤਹਿਤ ਇਸ ਸਾਲ ਵੀ ਅੱਜ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਮਿਸਾਲ ਸਾਡੇ ਕੋਲੇ ਪਹੁੰਚੀ ਹੈ, ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਆਏ ਹਾਂ। ਤਾਂ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਜਿਹਦੇ ਨਾਲ ਬੱਚਿਆਂ ਨੂੰ ਵੀ ਇੱਕ ਅੱਛੀ ਸਿਹਤ ਮਿਲਦੀ ਹੈ, ਤੰਦਰੁਸਤੀ ਲਈ ਜਿਹੜਾ ਹੈ ਇੱਕ ਅੱਛਾ ਮੌਕਾ ਮਿਲਦਾ, ਆਪਣੀ ਟੈਲੈਂਟ ਦਿਖਾਉਣ ਦਾ ਵੀ ਮੌਕਾ ਮਿਲਦਾ, ਕਿਉਂਕਿ ਆਮ ਆਪਣੇ ਜਿਹੜੇ ਪਿੰਡਾਂ ਵਾਲੇ ਬੱਚੇ ਸੀਗੇ ਉਹਨਾਂ ਨੂੰ ਕੋਈ ਕਦੀ ਮੌਕਾ ਨਹੀਂ ਸੀ ਮਿਲਦਾ। ਤਾਂ ਸੋ ਉਹਨਾਂ ਨੂੰ ਇੱਕ ਲੈਵਲ ਮਿਲਦਾ ਹੈ ਗਰਾਊਂਡ 'ਤੇ ਰੋਜ਼ ਜਾ ਕੇ ਪ੍ਰੈਕਟਿਸ ਕਰਨ ਦਾ। ਇੱਥੇ ਜਦੋਂ ਆਪਣੇ ਕੰਪੀਟੀਸ਼ਨ 'ਚ ਇੱਕ ਦੂਜੇ ਨਾਲੋਂ ਪਛੜ ਕੇ ਜਾਂਦੇ ਆ ਜਾਂ ਕੋਈ ਰਹਿ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਅੱਛੀ ਪ੍ਰੇਰਨਾ ਮਿਲਦੀ ਹੈ, ਜਿਹਦੇ ਨਾਲ ਉਹ ਅਗਲੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਆ। ਬਲਾਕ ਲੈਵਲ ਜਿੱਤਦੇ ਆ, ਫਿਰ ਡਿਸਟ੍ਰਿਕਟ ਲੈਵਲ ਤੋਂ ਫਿਰ ਸਟੇਟ ਲੈਵਲ 'ਤੇ ਪਹੁੰਚਦੇ ਆ, ਸਟੇਟ ਲੈਵਲ ਤੋਂ ਅੱਗੇ ਵਰਲਡ ਲੈਵਲ ਦੇ ਕੱਪ ਜਿੱਥੇ ਵੀ ਉੱਥੇ ਪਹੁੰਚਣਾ। ਸਾਰੀਆਂ ਗੇਮਾਂ ਆਪਣੀਆਂ, ਸਾਰੇ ਪੰਜਾਬ ਦੇ ਬਹੁਤ ਅੱਛੇ ਪਲੇਅਰ ਹੈਗੇ ਆ, ਪਰ ਜਿਹੜਾ ਸਰਕਾਰ ਵੱਲੋਂ ਮੌਕਾ ਦਿੱਤਾ ਗਿਆ ਬਹੁਤ ਅੱਛਾ ਮੌਕਾ। ਜਿਸ ਤਰ੍ਹਾਂ ਸਾਡੇ ਸਰੀਰ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇੱਕ ਖੇਡਾਂ ਵੀ ਬਹੁਤ ਜ਼ਰੂਰੀ ਹਨ।
ਤੰਦਰੁਸਤੀ ਲਈ ਇਸ ਨਾਲ ਬੱਚੇ ਜਿਹੜੇ ਹੈਗੇ ਆ ਜਾਂ ਜਿਹੜਾ ਵੀ ਇਨਸਾਨ ਹੈਗਾ, ਖੇਡਾਂ ਨਾਲ ਆਪਣਾ ਸਿਹਤ ਤੰਦਰੁਸਤ ਰੱਖਦਾ, ਬਿਮਾਰੀਆਂ ਤੋਂ ਵੀ ਬਚਦਾ, ਇੱਕ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਤਾਂ ਬਹੁਤ ਵਧੀਆ ਮੌਕਾ ਮਿਲਦਾ, ਬਹੁਤ ਅੱਛਾ ਉਪਰਾਲਾ। ਮੈਂ ਸਾਰੇ ਕੁਰਾਲਾ ਨੂੰ ਕੁਰਾਲੀ ਨਿਵਾਸੀਆਂ, ਖਰੜ ਨਿਵਾਸੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਵੱਧ ਤੋਂ ਵੱਧ ਖੇਡਾਂ ਵਿੱਚ ਯੋਗਦਾਨ ਪਾਉਣ।
ਦੇਖੋ, ਪੰਜਾਬ ਸਰਕਾਰ ਵੱਲੋਂ ਖੇਡਾਂ ਦੇ ਵਿੱਚ ਪੰਜਾਬ ਨੂੰ ਉੱਪਰ ਚੁੱਕਣ ਦੇ ਲਈ, ਬੱਚਿਆਂ ਦਾ ਟੈਲੈਂਟ ਨਿਖਾਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿੱਥੇ ਸਾਡੇ ਨੌਜਵਾਨ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਗੇ, ਉੱਥੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਅਤੇ ਨਾਲ ਦੀ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧੇਗੀ। ਖੇਡਾਂ ਦੀ ਭਾਵਨਾ ਦੇ ਨਾਲ ਜਿਹੜਾ ਸਾਡੇ 'ਚ ਕਾਫੀ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਹੈਗਾ ਸੁਧਾਰ ਆਉਂਦਾ ਹੈਗਾ ਅਤੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਇੰਡੀਆ ਹੈ, ਖੇਡਾਂ ਦੇ ਵਿੱਚ ਕਾਫੀ ਪਿੱਛੇ ਚੱਲ ਰਿਹਾ। ਬੜੇ ਛੋਟੇ ਛੋਟੇ ਦੇਸ਼ਾਂ ਤੋਂ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਬੜੇ ਛੋਟੇ ਛੋਟੇ ਕਰੋੜ ਕਰੋੜ, ਦੋ ਦੋ ਕਰੋੜ ਦੀ ਆਬਾਦੀ ਵਾਲੇ ਦੇਸ਼ਾਂ ਤੋਂ ਮੈਡਲ ਟੈਲੀ ਦੇ ਵਿੱਚ ਪਿੱਛੇ ਹੈ। ਸੋ ਇਹ ਨਵੇਂ ਖਿਡਾਰੀਆਂ ਨੂੰ ਪੈਦਾ ਕਰਨ ਦੇ ਲਈ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਪਿੰਡਾਂ ਦੇ ਵਿੱਚ ਜਿਹੜਾ ਟੈਲੈਂਟ ਪਿਆ, ਜਿਨ੍ਹਾਂ ਨੂੰ ਮੌਕੇ ਨਹੀਂ ਮਿਲਦੇ, ਉਹਨਾਂ ਨੂੰ ਮੌਕੇ ਦੇਣ ਦੇ ਲਈ ਇਹ ਬਹੁਤ ਸਹਾਈ ਹੋਵੇ ਹੋਣਗੀਆਂ ਖੇਡਾਂ ਵਤਨ ਪੰਜਾਬ ਦੀਆਂ। ਅਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਓਲੰਪਿਕ ਦੇ ਵਿੱਚ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਉੱਠ ਕੇ ਸਾਡੇ ਕਈ ਬੱਚੇ ਓਲੰਪਿਕ ਦੇ ਵਿੱਚ ਭਾਗ ਲੈਣਗੇ ਅਤੇ ਉਹ ਜ਼ਰੂਰ ਮੈਡਲ ਵੀ ਜਿੱਤ ਕੇ ਲਿਆਉਣਗੇ। ਸਾਡੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਬੱਚਿਆਂ ਨੂੰ ਜਿਹੜੇ ਭਾਗ ਲੈ ਰਹੇ ਨੇ, ਅਤੇ ਮੈਂ ਮਾਂ ਪਿਓ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਲਈ ਉਤਸ਼ਾਹਿਤ ਕਰੀਏ। ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਿੱਸਾ ਲੈਣ ਲਈ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰੀਏ, ਤਿਆਰ ਕਰੀਏ।